ਪੰਜਾਬ ਯੂਨੀਵਰਸਿਟੀ ਦੇ ਮੁੱਦਿਆਂ ਦੀ ਗੱਲ ਕਰ ਰਹੇ ਸੀ ਔਰ ਜਿੱਥੇ ਇਹ ਅਪਰੂਵ ਕੀਤਾ ਜਾਣਾ ਸੀਗਾ ਮੈਂਸਟਰੂਅਲ ਲੀਵ ਦੀ ਜਿਹੜੀ ਅੱਗੇ ਮਤਾ ਰੱਖਿਆ ਗਿਆ ਸੀਗਾ, ਉਹਨੂੰ ਖਾਰਜ ਕਰ ਦਿੱਤਾ ਗਿਆ। ਇਸ ਵਕਤ ਸਾਡੇ ਨਾਲ ਯੂਨੀਵਰਸਿਟੀ ਦੇ ਵੱਲੋਂ ਚੁਣੀ ਗਈ ਜਿਹੜੀ ਵਾਈਸ ਪ੍ਰੈਜ਼ੀਡੈਂਟ ਹੈ ਰਣਮੀਤ ਕੌਰ, ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਿਉਂ, ਕੀ ਲੱਗਾ ਤੁਹਾਨੂੰ ਕਿ ਇਹਨੂੰ ਖਾਰਜ ਕਰ ਦੇਣਾ ਚਾਹੀਦਾ? ਕਿਉਂਕਿ ਸ਼ੁਰੂਆਤੀ ਦਿਨਾਂ ਦੇ ਵਿੱਚ ਜਿਸ ਵਕਤ ਇਹ ਮੁੱਦਾ ਚੱਕਿਆ ਗਿਆ ਸੀ, ਚੋਣਾਂ ਦੇ ਵੇਲੇ ਬਹੁਤ ਕਿਹਾ ਗਿਆ ਸੀ, ਕਹਿੰਦੇ ਮੈਂਸਟ੍ਰੂਏਸ਼ਨਲ ਲੀਵਸ ਜਿਹੜੀਆਂ ਨੇ ਹੋਣੀਆਂ ਚਾਹੀਦੀਆਂ ਨੇ। ਕੱਲ੍ਹ ਮਤਾ ਲਿਆਂਦਾ ਗਿਆ, ਡਿਸਕਸ਼ਨ ਹੋਈ ਪ੍ਰੋਪਰ, ਕੀ ਕੀ ਤੁਹਾਨੂੰ ਲੱਗਾ ਕਿ ਨਹੀਂ ਜ਼ਰੂਰਤ ਨਹੀਂ ਹੈ, ਲੋੜ ਨਹੀਂ ਹੈ ਇਸ ਲੀਵ ਦੀ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹੂੰਗੀ ਕਿ ਇਹ ਜਿਹੜਾ ਮੁੱਦਾ ਲਿਆਇਆ ਗਿਆ, ਜਿਸ ਦਾ ਇਲੈਕਸ਼ਨ ਦਾ ਏਜੰਡਾ ਸੀਗਾ, ਉਹ ਪ੍ਰੈਜ਼ੀਡੈਂਟ ਸੀ। ਤਾਂ ਜਦੋਂ ਇਹ ਇੱਕ ਇਸ਼ੂ ਆਇਆ, ਅੱਗੇ ਪਾਲਿਸੀ ਲਈ ਮੀਟਿੰਗ ਰੱਖੀ ਗਈ, ਤਾਂ ਉਸ ਮੀਟਿੰਗ ਦੇ ਵਿੱਚ ਇਹ ਗੱਲ ਹੋਈ ਹੈ, ਅਥਾਰਟੀਜ਼ ਵੱਲੋਂ ਇਹ ਕੁਐਸਚਨ ਪੁੱਟ ਕੀਤਾ ਗਿਆ ਹੈ ਕਿ ਕੀ ਤੁਹਾਡੇ ਕੋਲ ਡਾਕੂਮੈਂਟਸ ਨੇ? ਤਾਂ ਜਦੋਂ ਉੱਥੇ ਇਹ ਚੀਜ਼ ਪੁੱਛੀ ਗਈ ਕਿ ਕੀ ਤੁਹਾਡੇ ਕੋਲ ਡਾਕੂਮੈਂਟੇਸ਼ਨ ਨੇ, ਤਾਂ ਉੱਥੇ ਨਾ ਕੀਤੀ ਗਈ। ਅਥਾਰਟੀਜ਼ ਵੱਲੋਂ ਇਹ ਪੁੱਛਿਆ ਗਿਆ ਕਿ ਕੀ ਤੁਸੀਂ ਜਿਹੜੀ ਵੀ ਯੂਨੀਵਰਸਿਟੀਜ਼ ਤੋਂ ਇਹ ਚੀਜ਼ ਪਾਲਿਸੀ ਬਾਰੇ ਸੋਚੇ, ਇੰਸਪਾਇਰ ਹੋਏ ਹੋ, ਤਾਂ ਕੀ ਤੁਹਾਨੂੰ ਉਸ ਯੂਨੀਵਰਸਿਟੀਜ਼ ਦੀਆਂ ਤੁਹਾਡੇ ਕੋਲ ਪਾਲਿਸੀਜ਼ ਨੇ? ਤਾਂ ਉੱਥੇ ਨਾ ਕੀਤੀ ਗਈ। ਤੁਸੀਂ ਉੱਥੇ ਆਏ ਹੋ, ਇੱਕ ਬਹੁਤ ਵੱਡੇ ਮਸਲੇ ਬਾਰੇ ਗੱਲਬਾਤ ਕਰਨ ਆਏ ਹੋ, ਤਾਂ ਤੁਸੀਂ ਉਸ ਨਾਲ ਵੈਲ ਪ੍ਰੀਪੇਅਰਡ ਵੀ ਤਾਂ ਹੋਣੇ ਚਾਹੀਦੇ ਹੋ। ਤੁਹਾਡੇ ਕੋਲ ਹਰ ਇੱਕ ਕੁਐਸਚਨ ਦਾ ਇੱਕ ਫੈਕਚੁਅਲ ਰੀਜ਼ਨ ਹੋਣਾ ਚਾਹੀਦਾ ਹੈ।
ਬਿਲਕੁਲ।
ਸਾਡਾ ਉੱਥੇ ਕੰਮ ਹੈ ਕਿ ਅਥਾਰਟੀਜ਼ ਨੂੰ ਕਨਵਿੰਸ ਕਰਨਾ, ਸ਼ਾਇਦ ਉਹ ਕਿਸੇ ਵੀ ਤਰੀਕੇ ਦੇ ਵਿਊ ਪੁਆਇੰਟ ਨਾ ਹੋਵੇ। ਡਿਸਕਸ਼ਨ ਦਾ ਮਤਲਬ ਕੀ ਹੈ? ਉੱਥੇ ਹਰ ਇੱਕ ਐਸਪੈਕਟ ਡਿਸਕਸ ਹੋਵੇਗਾ। ਇੱਕ ਪਾਲਿਸੀ ਹੈ, ਇੱਕ ਪਾਲਿਸੀ ਬਣੇਗੀ, ਉਹ ਸੈਨੇਟ 'ਚ ਜਾਵੇਗੀ, ਸਿੰਡੀਕੇਟ 'ਚ ਜਾਵੇਗੀ। ਜੇ ਅਸੀਂ ਇੱਥੇ ਹੀ ਕਲੀਅਰ ਨਹੀਂ ਹੋਣਗੇ ਉਹ ਕਮੇਟੀ ਦੇ ਵਿੱਚ, ਜੇ ਉੱਥੇ ਹੀ ਕਲੈਰਿਟੀ ਨਹੀਂ ਆਈ, ਤਾਂ ਸੈਨੇਟ ਸਿੰਡੀਕੇਟ ਦੇ ਵਿੱਚ ਉਹ ਪਾਲਿਸੀ ਬਾਰੇ ਕਿਵੇਂ ਕਲੀਅਰਲੀ ਪੁਆਇੰਟਸ ਰੱਖੇ ਜਾਣਗੇ? ਤੇ ਜਿੰਨ ਦੇਰ ਤੱਕ ਸੈਨੇਟ ਸਿੰਡੀਕੇਟ 'ਚ ਪਾਸ ਨਹੀਂ ਹੁੰਦੀ, ਉਨੀ ਦੇਰ ਤੱਕ ਇਹ ਲਾਗੂ ਹੀ ਨਹੀਂ ਹੋ ਸਕਦੀ।
ਅੱਛਾ, ਮੈਨੂੰ ਇੱਕ ਚੀਜ਼ ਦੱਸੋ, ਤੁਸੀਂ ਜਿਵੇਂ ਕਿਹਾ ਕਿ ਉਹਨਾਂ ਦੇ ਕੋਲ ਡਾਕੂਮੈਂਟਸ ਹੀ ਨਹੀਂ ਸੀਗੇ, ਕਿਉਂਕਿ ਅਕਸਰ ਅਸੀਂ ਕਹਿੰਦੇ ਹਾਂ ਕਿ ਕੋਈ ਵੀ ਚੀਜ਼ ਅਗਰ ਇਲੈਕਸ਼ਨਸ ਦੇ ਦੌਰ 'ਤੇ ਵੀ ਖੜ੍ਹੀ ਕੀਤੀ ਜਾਵੇ, ਉਹਦੇ ਉੱਤੇ ਸਰਵੇ ਕਰਵਾਇਆ ਜਾਂਦਾ। ਬਹੁਤ ਅਮੂਮਨ ਜੀ ਛੋਟੀ ਜਿਹੀ ਚੀਜ਼ ਹੈਗੀ, ਸਰਵੇ ਹੋਣਾ ਚਾਹੀਦਾ। ਕੀ ਕਾਲਜ ਦੇ ਵਿੱਚ ਕੋਈ ਸਰਵੇ ਵੀ ਨਹੀਂ ਕਰਵਾਇਆ ਗਿਆ ਕਿ ਕੁੜੀਆਂ ਕੀ ਚਾਹੁੰਦੀਆਂ ਨੇ, ਕੀ ਹੋਣਾ ਚਾਹੀਦਾ, ਉਹਨਾਂ ਦਾ ਕੀ ਪੱਖ ਹੈ ਇਹਦੇ ਉੱਤੇ?
ਉਹਨਾਂ ਦਾ ਇਹ ਪੱਖ ਹੈ ਕਿ ਜਿਹੜਾ ਸਰਵੇ ਹੈ, ਉਹਨਾਂ ਦੇ ਹਿਸਾਬ ਨਾਲ ਕਿ ਜਦੋਂ ਇਲੈਕਸ਼ਨਸ ਦੇ ਟਾਈਮ 'ਤੇ ਸੀਗੇ, ਉਦੋਂ ਉਹਨਾਂ ਨੇ ਜਦੋਂ ਸਰਵੇ ਕੀਤਾ ਤਾਂ ਉਹਨਾਂ ਨੂੰ ਇਹ ਗੱਲ ਲੱਗੀ ਕਿ ਕੁੜੀਆਂ ਨੂੰ ਇਸ ਚੀਜ਼ ਦੀ ਲੋੜ ਹੈ, ਠੀਕ ਹੈ। ਪਰ ਉੱਥੇ ਕੁਐਸਚਨ ਇਹ ਆਇਆ ਅਥਾਰਟੀਜ਼ ਵੱਲੋਂ ਕਿ ਚਲੋ ਠੀਕ ਹੈ, ਅਸੀਂ ਕਰ ਲੈਂਦੇ ਹਾਂ, ਪਰ ਜਿਹੜੀ ਕੁਆਲਿਟੀ ਆਫ ਐਜੂਕੇਸ਼ਨ ਤੇ ਕੁਆਲਿਟੀ ਆਫ ਵਰਕ ਲੋਸ ਹੋਏਗੀ। ਕਿਉਂ? ਕਿਉਂਕਿ ਅਸੀਂ 60 ਲੈਕਚਰਸ ਦੇ ਰਹੇ ਹਾਂ ਪਰ ਸਮੈਸਟਰ, ਠੀਕ ਹੈ, ਤਾਂ ਉਹਨੂੰ ਕਿਵੇਂ ਡੀਲ ਕੀਤਾ ਜਾਵੇਗਾ? ਕੀ ਐਗਜ਼ਾਮ ਦੇ ਵਿੱਚ ਇਹ ਲੀਵ ਸੈਂਕਸ਼ਨ ਹੋਵੇਗੀ ਜਾਂ ਨਹੀਂ ਹੋਵੇਗੀ? ਫਿਰ ਅਗਲਾ ਕੁਐਸਚਨ ਜਿਹੜਾ ਇਹ ਉਠਾਇਆ ਗਿਆ ਕਿ ਕੀ ਜਿੰਨੇ ਵੀ ਮਤਲਬ ਹਨਾ ਜਿਹੜੀ ਅਸੀਂ ਕਹਿੰਦੇ ਹਰਾਸਮੈਂਟ ਸਟੂਡੈਂਟਸ ਨਾਲ, ਕਿ ਉਹ ਹਰਾਸਮੈਂਟ ਤਾਂ ਨਹੀਂ ਹੋਵੇਗੀ ਇੱਥੇ ਆ ਕੇ ਕਿ ਜਦੋਂ ਤੁਹਾਨੂੰ ਕੋਈ ਚੀਜ਼ ਦਾ ਆਨਸਰ ਜਾਂ ਜਵਾਬ ਨਾ ਆਵੇ, ਤੁਹਾਨੂੰ ਇਹ ਚੀਜ਼ ਨਾ ਅੱਗੇ ਜਾ ਕੇ ਬੋਲਿਆ ਜਾਵੇ ਕਿ ਤੁਸੀਂ ਤਾਂ ਛੁੱਟੀਆਂ ਲੈਂਦੀਆਂ ਫਿਰਦੇ ਹੋ ਤਾਂ ਤੁਹਾਨੂੰ ਤਾਂ ਹੀ ਨਹੀਂ ਆਉਂਦਾ, ਰਾਈਟ? ਕਿ ਇਹ ਹਰਾਸਮੈਂਟ ਨੂੰ ਅਸੀਂ ਕਿਵੇਂ ਟੈਕਲ ਕਰਾਂਗੇ? ਕਿ ਜਿਹੜੇ ਪਲੇਸਮੈਂਟ ਲਈ ਇੱਥੇ ਕੰਪਨੀਜ਼ ਆਉਂਦੀਆਂ ਨੇ, ਕਿ ਉਹਦੇ ਨਾਲ ਸਾਡੀ ਕੰਪਨੀਜ਼ ਦੀ ਮਾਤਰਾ ਇਨਕਰੀਜ਼ ਹੋਵੇਗੀ ਜਾਂ ਘਟਣਗੀਆਂ? ਤੇ ਜਿੰਨੀਆਂ ਆਉਣਗੀਆਂ, ਕੀ ਉਹ ਮੈਨ ਨੂੰ ਪ੍ਰੈਫਰ ਕਰਨਗੀਆਂ ਜਾਂ ਫੀਮੇਲ ਨੂੰ? ਤਾਂ ਇਹਦੇ ਨਾਲ ਓਵਰਆਲ ਯੂਨੀਵਰਸਿਟੀ ਦੇ ਉੱਤੇ ਫੁੱਲੀ ਕਿਵੇਂ ਇੰਪੈਕਟ ਪਵੇਗਾ, ਇਸ ਚੀਜ਼ ਦੇ ਬਾਰੇ ਗੱਲ ਕੀਤੀ ਗਈ ਸੀ। ਤੇ ਇਸ ਚੀਜ਼ ਦੇ ਉਹਦੇ ਕੋਲ ਫੈਕਚੁਅਲ ਰੀਜ਼ਨਸ ਨਹੀਂ ਸੀ ਜੋ ਸੈਟੀਸਫਾਈ ਕਰ ਸਕੇ ਅਥਾਰਟੀਜ਼ ਨੂੰ। ਤੇ ਅਥਾਰਟੀਜ਼ ਨੇ ਇਸ ਬਾਰੇ ਇਹ ਕਿਹਾ ਮੀਟਿੰਗ ਦੇ ਵਿੱਚ that we'll have another meeting scheduled, ਤੁਸੀਂ ਆਪਣੇ ਡਾਕੂਮੈਂਟੇਸ਼ਨ ਪਹਿਲਾਂ ਲਿਆਓ, ਅਸੀਂ ਤੁਹਾਨੂੰ ਇੱਕ ਹੋਰ ਮੌਕਾ ਦੇ ਰਹੇ ਹਾਂ, ਤੁਸੀਂ ਡਾਕੂਮੈਂਟੇਸ਼ਨ ਲਿਆਓ, ਅਸੀਂ ਉਹਦੇ ਉੱਤੇ ਡਿਸਕਸ ਕਰਾਂਗੇ, ਹਨਾ, ਤੇ ਉਹਦਾ ਕੋਈ ਵੱਖਰਾ ਤਰੀਕਾ ਕੱਢਾਂਗੇ। ਗੱਲ ਉੱਥੇ ਇਹ ਰੱਖੀ ਗਈ ਸੀ ਮੇਰੇ ਦੁਆਰਾ ਵੀ ਤੇ ਦੀਪਕ ਦੁਆਰਾ ਵੀ ਕਿ ਜਿੰਨੀਆਂ ਵੀ ਪ੍ਰੋਬਲਮਸ ਹੋ ਰਹੀਆਂ ਨੇ, ਉਹਨੂੰ ਐਡਰੈਸ ਕੀਤਾ ਜਾਵੇ। ਜੇ ਅਸੀਂ ਪਾਲਿਸੀ ਨੂੰ ਥੋੜ੍ਹਾ ਰੈਕਟੀਫਾਈ ਕਰਦੇ, ਅਸੀਂ ਪਾਲਿਸੀ ਨੂੰ ਇਸ ਤਰੀਕੇ ਨਾਲ ਰੈਕਟੀਫਾਈ ਕਰੀਏ ਕਿ ਇੱਥੇ ਕਾਮਨ ਰੂਮ ਇਸਟੈਬਲਿਸ਼ ਹੋ ਜਾਏ, ਹਨਾ, ਗਰਲਸ ਦਾ ਕਾਮਨ ਰੂਮ ਜਿੱਥੇ ਇੱਕ ਬੈੱਡ ਹੋਵੇ, ਉੱਥੇ hot bottles, hot bags ਹੋਣ, ਰਾਈਟ, ਤੇ ਉੱਥੇ ਸਪੈਸੀਫਿਕ ਮੈਡੀਕੇਸ਼ਨਸ ਹੋਣ, ਤਾਂ ਕਿ ਜਿਸ ਵੀ ਕੁੜੀ ਨੂੰ ਜ਼ਰੂਰਤ ਹੋਵੇ, ਉਹ ਇਮੀਡੀਏਟਲੀ ਉੱਥੇ ਉਸਨੂੰ ਯੂਜ਼ ਕਰ ਸਕੇ। ਮਤਲਬ ਇਨਡਾਇਰੈਕਟਲੀ ਜਿਹੜਾ ਅਸੀਂ ਇਨਫਰਾਸਟਰਕਚਰ ਡਿਵੈਲਪ ਕਰ ਸਕੀਏ ਇਸ ਤਰੀਕੇ ਦਾ ਕਿ ਇੰਨਾ ਇਸ਼ੂ ਕ੍ਰੀਏਟ ਨਾ ਹੋਵੇ। ਨੋ ਡਾਊਟ ਬਹੁਤ ਸਾਰੀਆਂ ਕੁੜੀਆਂ ਨੂੰ ਬਹੁਤ ਪ੍ਰੋਬਲਮਸ ਫੇਸ ਹੁੰਦੀਆਂ ਨੇ, ਅਸੀਂ ਵੀ ਉਹਨਾਂ ਵਿੱਚੋਂ ਹੋ ਸਕਦੀਆਂ, ਹਨਾ, ਤੇ ਸਾਨੂੰ ਵੀ ਹੁੰਦੀ ਹੈ, ਸਾਰਿਆਂ ਨੂੰ ਹੁੰਦੀ ਹੈ, ਤੇ ਛੁੱਟੀ ਕਿਸੇ ਨੂੰ ਮਾੜੀ ਵੀ ਨਹੀਂ ਹੈਗੀ, ਕਿਸੇ ਨੂੰ ਮਾੜੀ ਨਹੀਂ ਲੱਗਦੀ ਛੁੱਟੀ।
ਬਿਲਕੁਲ।
ਪਰ ਉੱਥੇ ਗੱਲ ਇਹੀ ਆਈ ਸੀ ਕਿ ਇਹਦੇ ਨਾਲ ਕੀ ਸਾਡਾ ਐਕੈਡੈਮਿਕ ਜਿਹੜਾ ਪ੍ਰੋਬਲਮ ਹੈ ਐਕੈਡੈਮਿਕ ਦੇ ਵਿੱਚ, ਉਹਦੇ ਉੱਤੇ ਸਾਡੇ ਉੱਤੇ ਕੋਈ ਨਾ ਕੋਈ ਪ੍ਰੈਸ਼ਰ ਤਾਂ ਨਹੀਂ ਪਵੇਗਾ। ਸੋ ਉਹੀ ਸੀ, ਤੇ ਸਾਡੇ ਲਈ ਇਹੀ ਇੱਕ ਜ਼ਰੂਰੀ ਗੱਲਬਾਤ ਸੀ ਕਿ ਜਿਹੜੇ ਜਿਵੇਂ ਹੁਣ ਸੈਨੀਟਰੀ ਨੈਪਕਿਨਸ ਹੈ, ਉਹ ਤਾਂ ਚਲੋ ਇੱਕ ਸਾਰੇ ਡਿਪਾਰਟਮੈਂਟਸ ਦੇ ਵਿੱਚ ਇਹ ਚੀਜ਼ ਆ ਚੁੱਕੀ ਹੈ ਕਿ ਕੰਪਲਸਰੀ ਐਮਰਜੈਂਸੀ ਲਈ ਤਾਂ ਤੁਸੀਂ ਕਿੱਟ ਰੱਖਣੀ ਹੀ ਰੱਖਣੀ ਹੈ, ਮੈਡੀਕਲ ਬਾਕਸ ਰੱਖਣਾ ਹੀ ਰੱਖਣਾ, ਪਰ ਉਸਦੇ ਨਾਲ ਨਾਲ ਇੱਕ ਵੈਲਡਿੰਗ ਜਿੰਨੀ ਮਸ਼ੀਨਸ ਹੁੰਦੀਆਂ ਨੇ, ਉਹਨੂੰ ਇੰਸਟਾਲ ਕਰ ਦਿੱਤਾ ਜਾਵੇ ਤਾਂ ਕਿ ਆਸਾਨੀ ਹੋ ਜਾਵੇ।
ਕੀ ਤੁਹਾਡੀ ਇਹਨੂੰ ਲੈ ਕੇ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਯੂਨੀਵਰਸਿਟੀ ਦੀ, ਉਹਨਾਂ ਨਾਲ ਕੋਈ ਗੱਲਬਾਤ ਹੋਈ? ਕਿਉਂਕਿ ਇਹ ਮੁੱਦਾ ਅਗਰ ਅਸੀਂ ਹੋਰ ਕਿਤੇ ਵਧੀਆ ਪ੍ਰਾਈਵੇਟ ਯੂਨੀਵਰਸਿਟੀਜ਼ ਦੀ ਗੱਲ ਕਰਦੇ ਹਾਂ ਨਾ, ਬਹੁਤ ਸਾਰੇ ਉਹਨਾਂ ਦੇ ਕੋਲ ਇੱਦਾਂ ਦੇ ਵਾਸ਼ਰੂਮਸ ਨੇ ਜਿੱਥੇ ਉਹਨਾਂ ਨੇ ਇਹ ਡਿਸਪੋਜ਼ੇਬਲ ਜਿਹੜੀ ਮਸ਼ੀਨਸ ਨੇ ਉਹ ਲਗਾਈਆਂ ਨੇ ਕਿ ਉਹ ਆਰਾਮ ਨਾਲ ਡਿਸਪੋਜ਼ਲ ਹੋ ਸਕਦਾ, ਉਹਦੇ ਵਿੱਚੋਂ ਤੁਸੀਂ ਪੈਡ, ਸੈਨੀਟਰੀ ਨੈਪਕਿਨਸ ਆਰਾਮ ਨਾਲ ਲੈ ਸਕਦੇ ਹੋ। ਲੇਕਿਨ ਉਹ ਤੁਹਾਨੂੰ ਐਡਮਿਨਿਸਟ੍ਰੇਸ਼ਨ ਨੇ ਕੋਈ ਤੁਹਾਡੇ ਕੋਲ ਗੱਲਬਾਤ ਕੀਤੀ ਤੁਹਾਡੇ ਨਾਲ ਇਹਦੇ ਬਾਰੇ?
ਬਲਕਿ ਅੱਜ ਹੀ ਸਵੇਰੇ ਗੱਲ ਹੋਈ ਹੈ ਡੀਨ ਸਰ ਨਾਲ, ਤੇ ਡੀਨ ਸਰ ਨੇ ਕਿਹਾ ਕਿ ਬਾਏ ਮੰਡੇ ਔਰ ਟਿਊਜ਼ਡੇ ਤੱਕ ਕਾਮਨ ਰੂਮਸ 2C ਤੇ ਗਰਾਊਂਡ ਫਲੋਰ ਤੇ ਖੁੱਲ ਜਾਵੇਗਾ ਫॉर ਗਰਲਸ।
ਇੱਕ ਚੀਜ਼ ਆਉਂਦੀ ਹੈ, ਜਿਸ ਵਕਤ ਅਸੀਂ ਦੂਸਰੇ ਧਿਰ ਨਾਲ ਗੱਲ ਕਰਦੇ ਹਾਂ ਜਿਨ੍ਹਾਂ ਨੇ ਮਤਾ ਲਿਆਂਦਾ ਸੀਗਾ, ਉਹਨਾਂ ਦੇ ਵੱਲੋਂ ਇਹ ਵੀ ਕਹਿਣਾ ਹੈ, ਕਹਿੰਦੇ ਕਿ ਹੋਰ ਯੂਨੀਵਰਸਿਟੀਜ਼ ਜਿਹੜੀਆਂ ਨੇ ਉਹਨਾਂ ਦੇ ਵਿੱਚ ਜਿਹੜੀ ਮੈਂਸਟ੍ਰੂਏਸ਼ਨਲ ਲੀਵ ਨੇ ਉਹ ਮਿਲ ਰਹੀਆਂ ਨੇ, ਕਿ ਸਾਡੇ ਇੱਥੇ ਕਿਉਂ ਨਹੀਂ? ਕਹਿੰਦੇ ਅਸੀਂ ਅਗਰ ਚਾਹੀਏ ਲਾਗੂ ਕਰਵਾ ਸਕਦੇ ਹਾਂ, ਲੇਕਿਨ ਹਾਂ ਪ੍ਰੋਪਰ ਇੱਕ ਪ੍ਰੋਸੈਸ ਫੋਲੋ ਜ਼ਰੂਰ ਕਰਨਾ ਪਏਗਾ। ਲੇਕਿਨ ਕਹਿੰਦੇ ਕਿ ਇਹ ਸਵਾਲ ਜਿਹੜੇ ਨੇ ਇੱਕ ਫੀਮੇਲ ਹੋਣ ਤੋਂ ਬਾਅਦ ਕਹਿੰਦੇ ਜੱਚਦੇ ਨਹੀਂ ਕਹਿੰਦੇ ਤੁਹਾਨੂੰ।
ਅੱਛਾ, ਤਾਂ ਸਭ ਤੋਂ ਪਹਿਲਾਂ ਇਹ ਸਵਾਲ ਮੈਂ ਨਹੀਂ ਚੁੱਕੇ, ਇਹ ਸਵਾਲ ਸਭ ਤੋਂ ਪਹਿਲਾਂ ਅਥਾਰਟੀਜ਼ ਨੇ ਚੁੱਕੇ ਨੇ ਤੇ ਅਥਾਰਟੀਜ਼ ਨੇ ਉਹਨਾਂ ਨੂੰ ਆਹੀ ਕੁਐਸਚਨ ਕੀਤਾ ਹੈ ਕਿ ਤੁਹਾਡੇ ਫੈਕਟਸ ਕੀ ਨੇ।
ਹੂੰ
ਤੁਸੀਂ ਜਿੰਨੇ ਜੋਸ਼ ਨਾਲ ਬਾਹਰ ਆ ਕੇ ਸਾਰਿਆਂ ਦੇ ਸਾਹਮਣੇ ਵੀਡੀਓ ਬਣਾ ਕੇ ਪਾ ਰਹੇ ਹੋ, ਤੁਸੀਂ ਓਨੀ ਹੀ ਜੋਸ਼ ਨਾਲ ਆਪਣੇ ਫੈਕਟਸ ਉੱਥੇ ਰੱਖ ਦਿਓ।
ਹਾਂ ਹੂੰ
ਉੱਥੇ ਦੁਨੀਆ ਦੇ ਆਪਣੀ ਗਲਤੀ ਤਾਂ ਅਸੀਂ ਕਿਸੇ ਨੇ ਨਹੀਂ ਮੰਨਣੀ ਨਾ ਕਿ ਸਾਡੇ ਕੋਲ ਡਾਕੂਮੈਂਟ ਨਹੀਂ ਹੈਗੇ, ਸਾਡੇ ਕੋਲ ਪਾਲਿਸੀ ਨਹੀਂ ਹੈਗੀ, ਸਾਡੇ ਕੋਲ ਇੱਕ ਫੈਕਟ ਨਹੀਂ ਹੈਗੇ, ਤਾਂ ਬਸ ਹੁਣ ਦੂਜੇ ਦੇ ਉੱਤੇ ਸਿੱਟਣਾ।
ਹੂੰ
ਮੇਰਾ ਕੁਐਸਚਨ ਇਹ ਹੈ, ਇਲੈਕਸ਼ਨ ਦਾ ਏਜੰਡਾ ਤੁਹਾਡਾ, ਇਸ਼ੂ ਤੁਹਾਡਾ, ਤਾਂ ਉਹਦੇ ਵਿੱਚ ਬਾਕੀਆਂ ਨੂੰ ਕਿਉਂ ਵਿੱਚ ਘਸੀਟਾ ਜਾ ਰਿਹਾ?
ਹੂੰ ਹੂੰ
ਇੱਕ ਕਮੇਟੀ ਹੈ, ਕਮੇਟੀ ਦੇ ਵਿੱਚ ਸਾਰਿਆਂ ਦੇ ਮੈਂਬਰਸ ਨੇ, ਸਾਰੇ ਕੁਝ ਪ੍ਰੋਫੈਸਰਸ ਇਸ ਦੇ ਅਗੇਂਸਟ ਵੀ ਸੀਗੇ, ਤਾਂ ਉੱਥੇ ਵਿਊ ਪੁਆਇੰਟ ਸਾਰੇ ਹੁੰਦੇ ਨੇ।
ਹੂੰ
ਹੁਣ ਜਿਵੇਂ ਪਾਰਲੀਮੈਂਟ ਦੇ ਵਿੱਚ ਕੋਈ ਬਿੱਲ ਪਾਸ ਹੋਣਾ ਹੁੰਦਾ ਹੈ ਤਾਂ ਉੱਥੇ ਅਗੇਂਸਟ ਵੀ ਬੋਲਣਗੇ, ਫੇਵਰ 'ਚ ਵੀ ਬੋਲਣਗੇ, ਤੇ ਇਹਨੂੰ ਹੀ ਤਾਂ ਤਰਕ ਵਿਤਰਕ ਕਹਿੰਦੇ ਨੇ।
ਬਿਲਕੁਲ। ਹੂੰ
ਤਾਂ ਹੀ ਤਾਂ ਇੱਕ ਪਾਲਿਸੀ ਦਾ ਸੋਲਿਊਸ਼ਨ ਨਿਕਲਿਆ ਜਾਵੇਗਾ।
ਹੂੰ
ਐਵੇਂ ਤਾਂ ਨਹੀਂ ਹੈ ਨਾ ਕਿ ਅਸੀਂ ਬਸ ਅੰਨ੍ਹਿਆਂ ਵਾਂਗੂ ਆ ਗਏ ਤੇ ਬਸ ਹੁਣ ਸਾਨੂੰ ਹੋ ਜਾਏ। ਤੁਹਾਡੇ ਕੋਲ ਕੋਈ ਨਾਲ ਰੀਜ਼ਨ ਤਾਂ ਹੋਣਾ ਚਾਹੀਦਾ ਹੈ। ਉੱਥੇ ਇੱਕ ਕੁਐਸਚਨ ਪੁੱਛਿਆ ਗਿਆ ਕਿ ਤੁਹਾਨੂੰ ਮੈਂਸਟ੍ਰੇਸ਼ਨ ਤੇ ਮੈਂਸਟਰਲ ਸਾਈਕਲ 'ਚ ਡਿਫਰੈਂਸ ਪਤਾ ਹੈ ਇੱਕ ਪ੍ਰੋਫੈਸਰ ਵੱਲੋਂ, ਤਾਂ ਹੀ ਡਿਡਨਟ ਨੋ।
ਹੂੰ ਹੂੰ
ਠੀਕ ਹੈ, ਤਾਂ ਪਹਿਲਾਂ ਤੁਸੀਂ ਆਪ ਤਾਂ ਕਰੋ। ਤੁਸੀਂ ਇਸ ਚੀਜ਼ ਨੂੰ ਇਸ ਤਰੀਕੇ ਨਾਲ ਵੀ ਹਾਈਲਾਈਟ ਕਰ ਸਕਦੇ ਸੀ ਨਾ ਕਿ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਕੁਝ ਆਪੋਜੀਸ਼ਨ ਨੇ ਵੀ ਗੱਲਾਂ ਕੀਤੀਆਂ, ਕੁਝ ਫੇਵਰ 'ਚ ਵੀ ਗੱਲਾਂ ਹੋਈਆਂ, ਤੇ ਹਾਂਜੀ ਹੁਣ ਉਹਨਾਂ ਨੇ ਕਿਹਾ ਕਿ ਅਗਲੀ ਵਾਰੀ ਦੁਬਾਰਾ ਮੀਟਿੰਗ ਹੋਵੇਗੀ ਤੇ ਉਸ ਮੀਟਿੰਗ ਦੇ ਵਿੱਚ ਜਿਹੜੀ ਅਸੀਂ ਡਾਕੂਮੈਂਟਸ ਨਾਲ ਲੈ ਕੇ ਆਵਾਂਗੇ, ਉਹਦੇ ਬਾਰੇ ਹੋਰ ਡਿਸਕਸ਼ਨ ਹੋਵੇਗੀ।
ਹੂੰ ਹੂੰ ਹੂੰ
ਤਾਂ ਅਸੀਂ ਇਸ ਤਰੀਕੇ ਨਾਲ ਵੀ ਤਾਂ ਗੱਲ ਰੱਖ ਸਕਦੇ ਹਾਂ। ਹੁਣ ਜੋ ਮਰਜ਼ੀ ਹੈ, ਆਪਣੇ ਏਜੰਡਾ ਨੂੰ, ਆਪਣੀਆਂ ਗਲਤੀਆਂ ਛੁਪਾਉਣ ਨੂੰ ਦੂਜਿਆਂ ਦੇ ਉੱਤੇ ਲੱਤ ਰੱਖਣੀ।
ਅੱਛਾ, ਮੈਂ ਨਾ ਇੱਕ ਚੀਜ਼ ਤੁਹਾਡੇ ਤੋਂ ਜ਼ਰੂਰ ਪੁੱਛਣਾ ਚਾਹੂੰਗੀ, ਕਿਉਂਕਿ ਨਾ ਵੱਡੇ ਬਜ਼ੁਰਗ ਵੀ ਕਹਿ ਦਿੰਦੇ ਨੇ ਜਿਸ ਵਕਤ ਇਹ ਮਸਲਾ ਉੱਠਦਾ ਹੈ ਬਾਰ-ਬਾਰ, ਕਿਉਂਕਿ ਇਹ ਸਰਕਾਰਾਂ ਦੇ ਵਿੱਚ ਵੀ ਮਸਲਾ ਉੱਠਿਆ, ਕੇਂਦਰ ਸਰਕਾਰ ਦੇ ਵੱਲੋਂ ਵੀ ਮਸਲਾ ਚੱਕਿਆ ਗਿਆ ਸੀ ਕਿ ਪ੍ਰਾਈਵੇਟ ਦਫ਼ਤਰ ਹੋਣ ਭਾਵੇਂ ਸਰਕਾਰੀ ਦਫ਼ਤਰ ਹੋਵੇ, ਜੇਕਰ ਮੈਂਸਟ੍ਰੇਸ਼ਨਲ ਸਾਈਕਲਸ ਜੇ ਚੱਲ ਰਿਹਾ ਹੋਏ ਕੁੜੀ ਦਾ ਤੇ ਫਿਰ ਉਸ ਵੇਲੇ ਉਹਨਾਂ ਨੂੰ ਲੀਵ ਦਿੱਤੀ ਜਾਵੇ, ਉਹਨਾਂ ਨੂੰ ਬਣਦੀ ਹੈ ਉਹ ਲੀਵ।
ਹੂੰ
ਲੇਕਿਨ ਉਸ ਵਕਤ ਬਜ਼ੁਰਗ ਵੀ ਕਹਿੰਦੇ ਕਿ ਜਿਹੜੇ ਵਿਸ਼ੀਅਸ ਸਰਕਲ ਚੋਂ ਅਸੀਂ ਕੁੜੀਆਂ ਨੂੰ ਬਾਹਰ ਕੱਢ ਕੇ ਲਿਆਂਦਾ ਸੀ, ਦੁਬਾਰਾ ਉਹਦੇ ਵਿੱਚ ਚਲੇ ਜਾਣਗੀਆਂ ਉਹ ਕੁੜੀਆਂ।
ਹੂੰ ਹੂੰ
ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ? ਕਿਤੇ ਨਾ ਕਿਤੇ ਇਹ ਵੀ ਮੁੱਦਾ ਦਿਮਾਗ ਦੇ ਵਿੱਚ ਚੱਲਦਾ ਹੈ ਜਿਸ ਵਕਤ ਇਹ ਆਂਦੀ ਹੈ ਗੱਲ, ਬਾਰ-ਬਾਰ ਉੱਠਦੀ ਹੈ ਕਿ ਮਤਾ ਇਹ ਪਾਸ ਹੋਣਾ ਚਾਹੀਦਾ?
ਦੇਖੋ, ਬਹੁਤ ਸਾਰੀਆਂ ਚੀਜ਼ਾਂ ਨੇ, ਉਹੀ ਗੱਲ ਹੈ ਕਿ ਇਸ ਚੀਜ਼ ਨਾਲ ਬਹੁਤ ਸਾਰੀਆਂ ਚੀਜ਼ਾਂ ਲੂਪ ਹੋਲਸ ਨੇ।
ਹੂੰ
ਜੇ ਇਹਦੇ ਨਾਲ ਆਪਾਂ ਅਵੇਅਰਨੈਸ ਕ੍ਰੀਏਟ ਕਰ ਦਈਏ ਕਿ ਸੈਂਸੀਟਾਈਜੇਸ਼ਨ ਇੰਨੀ ਹੋ ਜੇ, ਤਾਂ ਇਹ ਸ਼ਾਇਦ ਮਸਲਾ ਇਸ ਤਰੀਕੇ ਨਾਲ ਨਾ ਆਵੇ ਜਿਹੜੀ ਗੱਲ ਅਸੀਂ ਰੱਖੀ ਹੈ।
ਹੂੰ ਹੂੰ
ਪਰ ਜੇ ਅਵੇਅਰਨੈਸ ਤੇ ਸੈਂਸੀਟਾਈਜੇਸ਼ਨ ਨਹੀਂ ਹੈ ਤਾਂ ਜ਼ਰੂਰ ਗੱਲ ਹੈ ਕਿ ਉਹ ਚੀਜ਼ ਲੋਕਾਂ ਦੇ ਦਿਮਾਗ ਦੇ ਵਿੱਚ ਤਾਂ ਇਹੀ ਆਊਗੀ ਨਾ।
ਹੂੰ
ਹੁਣ ਜੋ ਮਰਜ਼ੀ ਆ, ਹਰ ਇੱਕ ਕੁੜੀ ਕੋਲ ਇੱਕ ਜਿਵੇਂ ਆਪਾਂ ਕਹਿੰਦੇ ਆ ਨਾ ਕਿ ਅਸੀਂ ਜੇ ਕਿਸੇ ਨਾਲ ਬੋਲਦੇ ਹਾਂ ਤਾਂ ਅਸੀਂ ਗਟਸ ਨਾਲ ਬੋਲਦੇ ਹਾਂ ਕਿ ਮੈਨੂੰ ਇਹ ਵੀ ਚੀਜ਼ ਹੁੰਦੀ ਹੈ, ਇਹ ਵੀ ਪ੍ਰੋਬਲਮ ਹੈ, ਮੈਂ ਫੇਰ ਵੀ ਭੱਜੀ ਫਿਰਦੀ ਹਾਂ।
ਹੂੰ ਹੂੰ ਬਿਲਕੁਲ।
ਤੇ ਹੁਣ ਉਹ ਅੱਗੇ ਤੋਂ ਸਾਹਮਣੇ ਬੋਲ ਤਾਂ ਤੁਹਾਨੂੰ ਤਾਂ ਛੁੱਟੀ ਮਿਲਦੀ ਹੈ, ਤਾਂ ਫਿਰ ਕੀ ਉਹ ਗਟਸ ਸਾਡੇ 'ਚ ਮਤਲਬ ਨਹੀਂ ਰਹਿਣਗੇ ਨਾ?
ਹੂੰ
ਅਸੀਂ ਕਿਸ ਤਰੀਕੇ ਨਾਲ ਉਹਨਾਂ ਨੂੰ ਇਸ ਤਰੀਕੇ ਨਾਲ ਬੋਲਾਂਗੇ?
ਹੂੰ ਇਹਦੇ ਉੱਤੇ ਇੱਕ ਹੋਰ ਪੱਖ ਲੈ ਲੈਂਦੇ ਹਾਂ। ਤੁਹਾਡਾ ਕੀ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਇਹਨੂੰ ਇੱਕ ਪਾਸਿਓਂ ਤਾਂ ਅਪੋਜ਼ ਕੀਤਾ ਜਾ ਰਿਹਾ, ਇੱਕ ਵਾਰੀ ਬਾਰ-ਬਾਰ ਇਹਨੂੰ ਪਾਸ ਕਰਵਾਉਣ ਦੀਆਂ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਐਜ਼ ਅ ਗਰਲ ਤੁਹਾਨੂੰ ਕੀ ਲੱਗਦਾ ਹੈ ਕਿ ਹੋਣਾ ਚਾਹੀਦਾ ਹੈ, ਨਹੀਂ ਹੋਣਾ ਚਾਹੀਦਾ? ਜਿੰਨਾ ਅਗਰ ਇਹਨੂੰ ਪਾਸ ਕੀਤਾ ਜਾਂਦਾ, ਇਹਦੇ ਨਾਲ ਕਿੰਨਾ ਕੁ ਐਜੂਕੇਸ਼ਨ ਦੇ ਉੱਤੇ ਫਰਕ ਪਏਗਾ?
मैम, अकॉर्डिंग टू मी, तो मेरे अकॉर्डिंग तो यही है कि लड़कियों को, हाँ, I agree कि बहुत सी लड़कियों को दिक्कत होती है, I agree, लेकिन जब यूनिवर्सिटी ऑलरेडी 25% की रिलैक्सेशन दे रही है, मतलब 75% attendance is compulsory in our university और 10% भी बाद में एक्सटेंड हो जाती है वो डिपार्टमेंट वाइज या DSW के टाइम, तो 65% अटेंडेंस है कि लेनी है। और उसके बाद ये लोग बोल रहे हैं कि 60 लेक्चर्स पर सेमेस्टर, मतलब वो 10% और रिलैक्सेशन मिल जाएगी, तो that is 55 for girls and 65 for boys। तो ये इक्वालिटी की बात तो यहाँ आके इक्वालिटी ख़त्म हो जाती है, ठीक है, फर्स्ट थिंग। सेकंड थिंग, अगर किसी को ज़्यादा ही प्रॉब्लम है, हमें भी होती है, हमें नेचुरल प्रोसेस है, होती है, सबको होती है, तो वो 35% भी तो है, तो वो 35% कहाँ यूज़ होते हैं? तो यही रीज़न है कि वो लोग तो सिर्फ अपना पॉलिटिकल एजेंडा कंप्लीट कर रहे हैं, उसके अलावा कुछ नहीं है। बस उन्होंने तो इलेक्शन, क्योंकि उन्होंने इलेक्शन इस बेस पे जीता था ना, तो उन्होंने तो ये सब करना है। और हिपोक्रेसी तो सबसे बड़ी यही है कि जिन लोगों ने कभी उस पेन को फील नहीं किया, क्रैम्प्स को कभी फील नहीं किया, उनको क्या पता कि मतलब हार्मोनल डिसबैलेंस होता है, मूड स्विंग्स होते हैं, वो लोग इन सब चीज़ों को उठा के लेके आ रहे हैं।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਜੇਕਰ ਛੁੱਟੀ ਨਹੀਂ, ਕੀ ਆਲਟਰਨੇਟਿਵ ਸੋਲਿਊਸ਼ਨ ਕੀ ਨੇ ਜਿਹੜੇ ਕਾਲਜ ਨੂੰ ਵੀ ਅਪਣਾਉਣੇ ਚਾਹੀਦੇ ਨੇ, ਯੂਨੀਵਰਸਿਟੀਜ਼ ਨੂੰ ਵੀ ਅਪਣਾਉਣੇ ਚਾਹੀਦੇ ਨੇ ਔਰ ਸਿੰਡੀਕੇਟ ਦੇ ਵਿੱਚ ਅਪਰੂਵ ਵੀ ਹੋਣੇ ਚਾਹੀਦੇ ਨੇ?
मैम, जैसे आज मॉर्निंग ही डीन सर से बात हुई है, तो हम लोगों ने यही प्रपोजल रखा था कि एक वो होनी चाहिए कि रूम हो एक स्टूडेंट सेंटर पे, जहाँ पर सारी बेसिक मेडिकेशंस प्रोवाइड की जाएँ, फॉर एग्जांपल हॉट बैग्स, जो रणमीक ने भी मेंशन किया। तो ये एक चीज़, मतलब जिनको ज़्यादा प्रॉब्लम है वो वहाँ आके अपना रेस्ट कर सकते हैं। जैसे स्कूल में भी हम लोगों को डिस्पेंसरी में ऑल्टरनेटिव मतलब मिलता था कि हम लोगों को स्कर्ट्स मिलती थी या फिर वो फिर बेसिक क्लोथ जो हों वो रखे जाएं, तो ये इसका ऑल्टरनेटिव हो सकता है। तो we should think over it। और हम लोगों को मेंस्ट्रुएशन लीव के अलावा इसको मतलब ऐसी क्या चीज़ है, जैसे लाइफस्टाइल चेंजेस आ रहे हैं कि इसकी वजह से ज़्यादा दिक्कत हो रही है, तो हमें उस चीज़ पे फोकस करना चाहिए ना, क्यों, why PCOS cases are increasing day by day, क्यों हो रहा है ये? तो हम लोगों को इन सब बातों पे ज़्यादा डिस्कशन करनी चाहिए, ना कि बेसलेस मेंस्ट्रुअल लीव के टॉपिक को उठाना चाहिए। और रही बात मेंस्ट्रुअल लीव के ऊपर, मतलब जो एवरेज एज होती है जब वुमेन स्टार्ट मेंस्ट्रुएशन, तो वो होती है 12.5 ईयर, 12.5, ठीक है, और कॉलेज में लड़कियां आ रही हैं 17 साल की, तो what about these 5 years, 4.5 to 5 years?
ਮਤਲਬ ਬੇਸਿਕ ਨੌਲੇਜ ਉਹਨਾਂ ਦੇ ਕੋਲ ਤਦ ਤੱਕ ਆ ਜਾਂਦੀ, ਉਹਨਾਂ ਨੂੰ ਆਪਣੇ ਆਪ ਨੂੰ ਸਾਂਭਣਾ ਵੀ ਆ ਜਾਂਦਾ।
जब कॉप अप कर ही जाती हैं, जब वो हर चीज़ को संभालना जान ही जाती है, तो अब क्यों?
पहले क्यों नहीं? फिर स्कूल टाइम से लागू करवाना स्टार्ट करो ना, तो अब क्यों, जब जहाँ बेसिक उन लोगों को स्कूल टाइम में ज़्यादा ज़रूरत है। हम लोग भी थे, हम लोगों को भी स्कूल टाइम में ज़्यादा ज़रूरत थी। अब होता है वो डिपेंड करता है हर हर किसी के ऊपर, तो it's not, it's a baseless, according to me it's baseless.
ਅੱਛਾ, ਆਖਰੀ ਸਵਾਲ ਤੁਹਾਡੇ ਤੋਂ ਮੈਂ ਇਹ ਪੁੱਛੂੰਗੀ ਕਿ ਹੁਣ ਅਗਲੀ ਮੀਟਿੰਗ ਕਦੋਂ ਹੋਏਗੀ ਜਾਂ ਅਗਲੀ ਮੀਟਿੰਗ ਦੇ ਲਈ ਕੀ ਤਿਆਰੀਆਂ ਨੇ, ਕਿਉਂਕਿ ਉਹ ਕਹਿੰਦੇ ਮੈਂ ਅਗਲੀ ਮੀਟਿੰਗ ਦੇ ਵਿੱਚ ਡਾਕੂਮੈਂਟ ਪੂਰੇ ਲੈ ਕੇ ਆਉਂਗਾ, ਤਿਆਰੀ ਕਰਕੇ ਆਉਂਗਾ।
ਅਗਲੀ meeting I guess first week of February ma'am ਨੇ ਕਿਹਾ ਸੀ, ਤੇ ਅਗਲੀ ਮੀਟਿੰਗ ਦੇ ਵਿੱਚ ਡਾਕੂਮੈਂਟਸ ਆਉਣਗੇ, ਉਹ ਪਾਲਿਸੀ ਦੇ ਉੱਤੇ ਡਿਸਕਸ ਕੀਤਾ ਜਾਵੇਗਾ।
ਹੂੰ ਹੂੰ ਹੂੰ
ਫਿਰ ਉਹ ਪਾਲਿਸੀ ਉੱਥੇ ਇੱਕ ਬਣਾਈ ਜਾਵੇਗੀ ਤੇ ਉਹ ਪਾਲਿਸੀ ਅੱਗੇ ਸੈਨੇਟ ਤੇ ਸਿੰਡੀਕੇਟ ਵਿੱਚ ਰੱਖੀ ਜਾਵੇਗੀ।
ਹੂੰ
ਜਿੰਨੀ ਦੇਰ ਤੱਕ ਸੈਨੇਟ ਤੇ ਸਿੰਡੀਕੇਟ 'ਚੋਂ ਪਾਸ ਨਹੀਂ ਹੁੰਦੀ, ਉਹ ਉਨੀ ਦੇਰ ਤੱਕ ਲਾਗੂ ਨਹੀਂ ਹੋ ਸਕਦੀ। ਇਹ ਕੰਮ ਬਹੁਤ ਲੰਬਾ ਆ, ਇਹ ਬਹੁਤ ਲੰਬਾ ਪ੍ਰੋਸੈਸ ਹੈ, ਤੇ ਜੇ ਸੈਨੇਟ ਜਾਂ ਸਿੰਡੀਕੇਟ ਦੇ ਵਿੱਚ ਕਿਸੇ ਵੀ ਇੱਕ ਜਗ੍ਹਾ ਤੇ ਮਤਲਬ ਰਿਫਿਊਜ਼ ਹੋ ਗਿਆ ਤੇ ਇਹ ਦੁਬਾਰਾ ਨਹੀਂ ਹੋਵੇਗਾ।
ਹੂੰ ਹੂੰ ਤੁਹਾਨੂੰ ਲੱਗਦਾ ਕਿ ਜੇਕਰ ਉੱਥੇ ਇਹ ਅਪਰੂਵ ਨਹੀਂ ਹੋਇਆ, ਰਿਫਿਊਜ਼ ਕਰ ਦਿੱਤਾ ਗਿਆ, ਤੇ ਜਿਹੜੇ ਕਾਮਨ ਰੂਮਸ ਨੇ ਜਾਂ ਉਸ ਤੋਂ ਇਲਾਵਾ ਜਿਹੜੀਆਂ ਕੋਸ਼ਿਸ਼ਾਂ ਤੁਸੀਂ ਕਰ ਰਹੇ ਹੋ ਕਿ ਇਨਫਰਾਸਟ੍ਰਕਚਰ ਵਧੀਆ ਹੋਣਾ ਚਾਹੀਦਾ, ਉਹ ਵੀ ਕਿਤੇ ਨਾ ਕਿਤੇ ਉਹਨੂੰ ਵੀ ਢਾਹ ਲੱਗ ਜਾਏਗੀ, ਉਹ ਵੀ ਪਿੱਛੇ ਹੋ ਜਾਏਗਾ?
ਨਹੀਂ, ਉਸ ਦੇ ਉੱਤੇ ਬਲਕਿ ਮੈਨੂੰ ਲੱਗਦਾ ਜ਼ਿਆਦਾ ਕੰਮ ਫੋਕਸ ਹੋਵੇਗਾ, ਕਿਉਂਕਿ ਉਹ ਚੀਜ਼ ਹੈ, ਉਹ ਇੱਕ ਬੇਸਿਕ ਨੈਸੈਸਿਟੀ ਹੈ ਤੇ ਉਸ ਚੀਜ਼ ਬਾਰੇ ਅਥਾਰਟੀਜ਼ ਐਗਰੀ ਵੀ ਕਰਦੀਆਂ ਨੇ।
ਹੂੰ ਹੂੰ
ਉੱਥੇ ਅਥਾਰਟੀਜ਼ ਨੇ ਇਹ ਗੱਲ ਜ਼ਰੂਰ ਰੱਖੀ ਸੀ ਕਿ ਅਸੀਂ ਆਲਟਰਨੇਟਿਵਸ ਬਾਰੇ ਕਿਉਂ ਨਹੀਂ ਗੱਲ ਕਰ ਰਹੇ। ਉੱਥੇ ਇੱਕ ਗੱਲ ਇਹ ਵੀ ਜ਼ਰੂਰ ਰੱਖੀ ਗਈ ਸੀ ਕਿ ਜੇ ਅਸੀਂ ਕਹਿੰਦੇ ਹਾਂ ਕਿ ਕੁੜੀਆਂ ਨੂੰ ਇੰਨੀ ਸਾਰੀਆਂ ਪ੍ਰੋਬਲਮਸ ਫੇਸ ਹੋ ਰਹੀਆਂ, ਤਾਂ ਅਸੀਂ ਇੱਕ ਕਲੱਬ ਕਿਉਂ ਨਹੀਂ ਇੰਟਰੋਡਿਊਸ ਕਰ ਸਕਦੇ ਜਿਸ ਦੇ ਵਿੱਚ ਅਸੀਂ ਜਿਹੜੇ ਪ੍ਰੋਫੈਸ਼ਨਲਸ ਇਸ ਪਰਟੀਕੂਲਰ ਫੀਲਡ ਨਾਲ ਡੀਲ ਕਰ ਰਹੇ ਨੇ, ਅਸੀਂ ਉਹਨਾਂ ਨੂੰ ਬੁਲਾਈਏ, ਸੈਂਸਿਟਾਈਜ਼ ਕਰੀਏ, ਅਸੀਂ ਕੋਈ ਸਪੈਸੀਫਿਕ ਯੋਗਾ ਕਲਾਸਿਸ ਸ਼ੁਰੂ ਕਰਵਾ ਦਈਏ, ਲਾਈਫ ਸਟਾਈਲ ਦੇ ਜਿਹੜੇ ਚੇਂਜਸ ਆ ਰਹੇ ਨੇ ਉਹਦਾ ਸਾਡੇ ਇਸ ਚੀਜ਼ ਦੇ ਉੱਤੇ ਕਿੰਨਾ ਅਸਰ ਪੈ ਰਿਹਾ, ਉਹਦੇ ਬਾਰੇ ਡਿਸਕਸ ਕੀਤਾ ਜਾਵੇ।
ਹੂੰ ਹੂੰ
ਤਾਂ ਇਹ ਸਾਰੀਆਂ ਗੱਲਾਂ ਸੀ।
ਬਿਲਕੁਲ, ਦੇਖੋ, ਅਸੀਂ ਗੱਲ ਕਰ ਰਹੇ ਸੀਗੇ ਪੰਜਾਬ ਯੂਨੀਵਰਸਿਟੀ ਦਾ ਇਹ ਮੁੱਦਾ ਜ਼ਰੂਰ ਹੈ, ਲੇਕਿਨ ਇਹ ਸਿਰਫ ਔਰ ਸਿਰਫ ਯੂਨੀਵਰਸਿਟੀ ਦੇ ਅੰਦਰ ਨਹੀਂ ਰਹਿ ਜਾਂਦਾ, ਕਿਉਂਕਿ ਪੰਜਾਬ ਯੂਨੀਵਰਸਿਟੀ ਉਹ ਯੂਨੀਵਰਸਿਟੀ ਹੈ ਜਿਹੜੇ ਪੂਰੇ ਪੰਜਾਬ ਦੇ ਨੌਜਵਾਨ ਜਿੱਥੇ ਪੜ੍ਹਨਾ ਚਾਹੁੰਦੇ ਨੇ, ਸਿਰਫ ਪੰਜਾਬ ਦੇ ਨਹੀਂ, ਹਰਿਆਣਾ, ਹਿਮਾਚਲ, ਹੋਰ ਵੀ ਥਾਵਾਂ ਤੋਂ ਲੋਕ ਇੱਥੇ ਆ ਕੇ ਪੜ੍ਹਦੇ ਨੇ। ਲੇਕਿਨ ਇਹ ਮਸਲਾ ਵੱਡਾ ਹੈ, ਗੰਭੀਰ ਹੈ ਕਿ ਕਿਸ ਤਰੀਕੇ ਦੇ ਨਾਲ ਇਹਦੇ ਵਿੱਚ ਅੱਗੇ ਕੰਮ ਹੋਣਗੇ। ਲੇਕਿਨ ਇਹ ਸਭ ਤੋਂ ਵੱਡਾ ਸਵਾਲ ਹੁਣ ਇਹ ਹੈ ਕਿ ਜਿਹੜਾ ਫਸਟ ਵੀਕ ਆਫ ਫੈਬਰੂਅਰੀ ਦੇ ਵਿੱਚ ਅਗਲੀ ਮੀਟਿੰਗ ਹੋਣੀ ਹੈ, ਉਹਦੇ ਵਿੱਚ ਕੀ ਰੁਖ ਲੈਂਦਾ ਹੈ ਸਾਰਾ ਡਿਸੀਜਨ ਔਰ ਕੀ ਜਿਹੜੀਆਂ ਲੀਵਸ ਦੀ ਗੱਲ ਕੀਤੀ ਜਾਂਦੀ ਹੈ ਕੁੜੀਆਂ ਨੂੰ ਮਿਲਣਗੀਆਂ, ਨਹੀਂ ਮਿਲਣਗੀਆਂ, ਕਿਉਂਕਿ ਜਿੱਥੇ ਤੱਕ ਅਸੀਂ ਇਹਨੂੰ ਐਨਾਲਾਈਜ਼ ਕਰ ਪਾ ਰਹੇ ਹਾਂ ਬਹੁਤ ਸਾਰੇ ਪੱਖ ਨੇ, ਲੇਕਿਨ ਸਭ ਤੋਂ ਪਹਿਲ ਦੇ ਆਧਾਰ ਤੇ ਇਨਫਰਾਸਟ੍ਰਕਚਰ ਤੇ ਕੰਮ ਹੋਣਾ ਚਾਹੀਦਾ ਹੈ। ਇਨਫਰਾਸਟ੍ਰਕਚਰ ਚੰਗਾ ਹੋਏਗਾ ਤੇ ਬਹੁਤ ਸਾਰੀਆਂ ਮੁਸੀਬਤਾਂ ਜਿਹੜੀਆਂ ਨੇ ਉਹ ਉੱਥੇ ਹੀ ਹੱਲ ਹੋ ਜਾਣਗੀਆਂ। Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਤੇ ਜਿਸ ਵਕਤ ਵੀ ਅਸੀਂ ਅਮੂਮਨ ਤੌਰ ਤੇ ਦੇਖਦੇ ਹਾਂ ਕਿ ਜਦ ਵੀ ਚੋਣਾਂ ਹੋਣ ਜਾ ਰਹੀਆਂ ਹੁੰਦੀਆਂ ਨੇ ਤੇ ਵੱਡੇ ਵੱਡੇ ਵਾਅਦੇ ਔਰ ਵੱਡੀਆਂ ਦਲੀਲਾਂ ਦਿੱਤੀਆਂ ਜਾਂਦੀਆਂ ਨੇ, ਲੇਕਿਨ ਜਿਸ ਵਕਤ ਉਹ ਵਾਅਦੇ ਪੂਰੇ ਕਰਨ ਦਾ ਸਮਾਂ ਆਉਂਦਾ ਹੈ ਤੇ ਬਹੁਤ ਸਾਰੀਆਂ ਅੜਚਨਾਂ ਵੀ ਆਉਂਦੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਹੋ ਜਾਂਦੀਆਂ ਨੇ ਜਿੱਥੇ ਉਹ ਵਾਅਦੇ ਪੂਰੇ ਹੋ ਹੀ ਨਹੀਂ ਪਾਉਂਦੇ। ਹੁਣ ਅਸੀਂ ਗੱਲ ਕਰ ਰਹੇ ਹਾਂ ਸਟੂਡੈਂਟ ਪੋਲਿਟਿਕਸ ਦੀ, ਕਿਉਂਕਿ ਜਿਸ ਵਕਤ ਪੰਜਾਬ ਯੂਨੀਵਰਸਿਟੀ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਸੀ ਤੇ ਵਾਅਦੇ ਵੱਡੇ ਵੱਡੇ ਕੀਤੇ ਗਏ ਸੀ, ਲੇਕਿਨ ਹੁਣ ਉਹ ਵਾਅਦੇ ਵਿਵਾਦਾਂ ਦੇ ਵਿੱਚ ਘਿਰਨੇ ਸ਼ੁਰੂ ਹੋ ਗਏ ਨੇ। ਇੱਕ ਗੱਲ ਇਹ ਕਹੀ ਗਈ ਸੀ ਕਿ ਮੈਂਸਟ੍ਰੂਏਸ਼ਨਲ ਲੀਵਸ ਜਿਹੜੀਆਂ ਨੇ ਉਹ ਕੁੜੀਆਂ ਨੂੰ ਮਿਲਣੀਆਂ ਚਾਹੀਦੀਆਂ ਨੇ, ਲੇਕਿਨ ਹੁਣ ਉਹਨਾਂ ਨੂੰ ਲੈ ਕੇ ਬੈਠਕ ਹੋ ਰਹੀ ਹੈ, ਲੇਕਿਨ ਬੈਠਕ ਦੇ ਵਿੱਚ ਵੀ ਜਿਹੜੀ ਹੈ ਤੂੰ ਤੂੰ ਮੈਂ ਮੈਂ ਜ਼ਿਆਦਾ ਛਿੜੀ ਹੋਈ ਹੈ। ਇਸ ਵਕਤ ਸਾਡੇ ਨਾਲ ਸਟੂਡੈਂਟਸ ਦੇ ਵਿੱਚੋਂ ਮੌਜੂਦ ਨੇ, ਕਮਲਪ੍ਰੀਤ ਸਿੰਘ ਮੌਜੂਦ ਨੇ, ਵਾਈਸ ਪ੍ਰੈਜ਼ੀਡੈਂਟ ਨੇ CYSS ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਮਲ, ਕੀ ਚੀਜ਼ ਹੈ, ਕਿਉਂ ਇਹ ਸਿਚੁਏਸ਼ਨ ਜਿਹੜੀ ਹੈ ਉਜਾਗਰ ਹੋ ਰਹੀ ਹੈ, ਕਿਉਂਕਿ ਵਾਅਦੇ ਵੱਡੇ ਵੱਡੇ ਸੀਗੇ ਉਸ ਵੇਲੇ?
ਮੈਮ, ਪਹਿਲਾਂ ਤਾਂ ਇਹ ਜਿਹੜੀ ਡਿਮਾਂਡ ਹੈ, ਇਹੀ ਗਲਤ ਹੈ ਮੇਰੇ ਹਿਸਾਬ ਦੇ ਨਾਲ। ਸਾਨੂੰ ਮੈਂਸਟਰੂਏਸ਼ਨ ਲੀਵ ਚਾਹੀਦੀ ਕਾਹਦੇ ਵਾਸਤੇ ਆ? ਪਹਿਲਾਂ ਤਾਂ ਇਹ ਆ, ਕੱਲ੍ਹ ਜਦੋਂ ਇਹ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਪਹਿਲੀ ਗੱਲ ਤਾਂ ਓਕੇ ਤੌਰ ਤੇ ਜਿਹੜੀ ਵਾਈਸ ਪ੍ਰੈਜ਼ੀਡੈਂਟ ਸੀ, ਉਹ ਇੱਕ ਵੂਮੈਨ ਹੈ, ਲੇਡੀ ਆ ਸਾਡੀ, ਹੈ ਨਾ, ਉਹਨੇ ਅਪੋਜ਼ ਕੀਤਾ। ਫਿਰ ਉਸ ਤੋਂ ਬਾਅਦ 'ਚ ਪ੍ਰੈਜ਼ੀਡੈਂਟ ਕੋਲੋਂ ਤੇ ਜੁਆਇੰਟ ਸੈਕਟਰੀ ਕੋਲੋਂ ਇਹ ਪੁੱਛਿਆ ਗਿਆ ਕਿ ਤੁਹਾਡੇ ਕੋਲ ਇੱਕ ਸਪੋਰਟਿਵ ਡਾਕੂਮੈਂਟ ਕੀ ਹੈ ਜਾਂ ਤੁਹਾਡੇ ਕੋਲ ਕਿਹੜੀ ਚੀਜ਼ ਹੈ ਜਿਹਦੇ ਬਿਹਾਫ ਤੇ ਤੁਸੀਂ ਇਹ ਕਹਿ ਰਹੇ ਹੋ ਕਿ ਮੈਂਸਟਰੂਏਸ਼ਨ ਲੀਵ ਚਾਹੀਦੀ ਹੈ? ਤਾਂ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਸਿਰਫ ਇੱਕ ਜਿੱਦਾਂ ਆਪਾਂ ਇਲੈਕਸ਼ਨ ਜਿੱਤਣੀ ਹੁੰਦੀ ਆ ਤੇ ਵੱਡੇ ਵੱਡੇ ਵਾਅਦੇ ਕਰ ਦਈਦੇ ਆ ਵੀ ਇਹ ਵੀ ਕਰ ਦਿਆਂਗੇ, ਉਹ ਵੀ ਕਰ ਦਿਆਂਗੇ, ਬਸ ਉੱਦਾਂ ਇੱਕ ਇਹ ਜਿਹੜਾ ਵਾਅਦਾ ਕਰ ਦਿੱਤਾ ਗਿਆ। ਹੁਣ ਉਹ ਕਿਤੇ ਨਾ ਕਿਤੇ ਇਹ ਚੀਜ਼ ਨੂੰ ਗਲਤ ਲੈ ਕੇ ਜਾ ਰਿਹਾ। ਪਹਿਲੀ ਗੱਲ ਤਾਂ ਅਸੀਂ ਵੂਮੈਨ ਇੰਪਾਵਰਮੈਂਟ ਦੀ ਗੱਲ ਕਰਦੇ ਹਾਂ ਜਾਂ ਵੂਮੈਨ ਇਕੁਐਲਿਟੀ ਦੀ ਗੱਲ ਕਰਦੇ ਹਾਂ, ਤੇ ਇਕੁਐਲਿਟੀ ਦੇ ਵਿੱਚ ਕਿਤੇ ਵੀ ਇਹ ਜਿਹੜੀ ਚੀਜ਼ ਨਹੀਂ ਆਉਂਦੀ। ਪਹਿਲੀ ਗੱਲ, ਵੂਮੈਨ ਆਪ ਕਹਿ ਰਹੀ ਹੈ ਕਿ ਸਾਨੂੰ ਇਹੋ ਜਿਹੀ ਮੈਂਸਟਰੂਏਸ਼ਨ ਲੀਵ ਦੀ ਕੋਈ ਜਿਹੜੀ ਆ ਉਹ ਜ਼ਰੂਰਤ ਨਹੀਂ ਹੈਗੀ, ਤੇ ਸਾਨੂੰ ਇਹਦੀ ਜਗ੍ਹਾ ਦੇ ਉੱਤੇ ਜਿਹੜਾ ਮੇਜਰ ਚੀਜ਼ ਹੈਗੀ ਨਾ ਮੈਮ, ਉਹ ਸਾਨੂੰ ਇਹ ਚਾਹੀਦਾ ਹੈ ਕਿ ਉਹਨਾਂ ਦੇ ਲਈ ਮੈਡੀਕਲ ਫੈਸਿਲਿਟੀ, ਉਹਨਾਂ ਦੇ ਲਈ ਜਿਹੜੀਆਂ ਵੈਂਡਿੰਗ ਮਸ਼ੀਨਸ ਨੇ ਜਿਹਦੇ ਵਿੱਚ ਤੁਹਾਨੂੰ ਪੈਡਸ ਵਗੈਰਾ ਅਵੇਲੇਬਲ ਹੋਣ, ਉਹਨਾਂ ਦੇ ਲਈ ਲੈਕਚਰ ਇਹੋ ਜਿਹੇ, ਸੈਮੀਨਾਰ ਇਹੋ ਜਿਹੇ। ਜਿੱਦਾਂ ਹੁਣ ਇੱਕ ਤੁਸੀਂ 18 19 ਸਾਲ ਦੀ ਜਿਹੜੀ ਲੜਕੀ ਆ, ਜਿਹੜੀ ਕਾਲਜ ਦੇ ਵਿੱਚ ਸਾਡੀ ਯੂਨੀਵਰਸਿਟੀ ਵਿੱਚ ਆਉਂਦੀ ਆ, ਕਿਤੇ ਨਾ ਕਿਤੇ ਸਾਡੀ ਸੁਸਾਇਟੀ ਇਹੋ ਜਿਹੀ ਆ ਕਿ ਉਹਨਾਂ ਨੂੰ ਇੰਨੀ ਜ਼ਿਆਦਾ ਨੌਲੇਜ ਨਹੀਂ ਹੁੰਦੀ ਕਿ ਸਾਨੂੰ ਇਸ ਟਾਈਮ ਦੇ ਉੱਤੇ ਜਿਹੜਾ ਹੈ ਕਿਵੇਂ ਅਸੀਂ ਬੈਟਰ ਆਪਣੇ ਆਪ ਨੂੰ ਰੱਖ ਸਕਦੇ ਹਾਂ, ਜਾਂ ਇਹਦੇ ਉੱਤੇ ਸੈਮੀਨਾਰਸ ਹੋ ਜਾਣ, ਕਾਨਫਰੰਸਿਸ ਹੋਣ, ਇਹੋ ਜਿਹਾ ਕੰਮ ਕਰਨਾ ਚਾਹੀਦਾ ਸਾਨੂੰ।
ਤੇ ਤੁਹਾਨੂੰ ਨਹੀਂ ਲੱਗਦਾ ਕਮਲ ਕਿ ਇੱਕ ਚਲੋ ਤੁਹਾਡੀ ਜਿਹੜੀ ਵਾਈਸ ਪ੍ਰੈਜ਼ੀਡੈਂਟ ਹੈਗੀ ਬਣੀ ਹੈ ਇੱਥੇ ਇਸ ਵਕਤ ਯੂਨੀਵਰਸਿਟੀ ਦੇ ਵਿੱਚ, ਉਹ ਇੱਕ ਕੁੜੀ ਹੈ, ਲੇਕਿਨ ਜਿਸ ਵਕਤ ਅਸੀਂ ਗੱਲ ਕਰਦੇ ਹਾਂ ਕੁੜੀਆਂ ਦੀ, ਉੱਥੇ ਬਹੁਤ ਵੱਡਾ ਸਵਾਲ ਇਹ ਹੁੰਦਾ ਕਿ ਕਿੰਨੀਆਂ ਕੁੜੀਆਂ ਦਾ ਕਹਿਣਾ ਹੈ ਹਾਂ ਪੱਖ ਹੈ ਔਰ ਕਿੰਨੀਆਂ ਦਾ ਨਾ ਪੱਖ ਹੈ।
ਜੀ ਜੀ ਜੀ।
ਤੁਹਾਨੂੰ ਨਹੀਂ ਲੱਗਦਾ ਕਿ ਯੂਨੀਵਰਸਿਟੀ ਦੇ ਵਿੱਚ ਇੱਕ ਸਰਵੇ ਹੋ ਜਾਣਾ ਚਾਹੀਦਾ ਹੈ ਕਿ ਜਿਹੜਾ ਮੈਜੋਰਿਟੀ 'ਚ ਹੋਏਗਾ ਉਹਦੇ ਹੱਕ ਦਾ ਕੰਮ ਹੋਏਗਾ?
ਇਹੀ ਤੇ ਗੱਲ ਹੈ ਨਾ ਮੈਮ, ਇੱਥੇ ਜਾ ਕੇ ਗੱਲ ਖਤਮ ਹੋ ਜਾਂਦੀ ਹੈ ਕਿ ਜਦੋਂ ਅਸੀਂ ਇਹ ਮੁੱਦਾ ਇਹਨਾਂ ਨੇ ਵਾਈਸ ਜਿਹੜਾ ਪ੍ਰੈਜ਼ੀਡੈਂਟ ਉਹਨੇ ਬਣਾਇਆ, ਉਦੋਂ ਉਹਨਾਂ ਨੇ ਸਰਵੇ ਕਿਉਂ ਨਹੀਂ ਕੀਤਾ? ਐਕਚੁਅਲ 'ਚ ਮੈਨੂੰ ਮੈਨੀਫੈਸਟੋ ਦੇ ਵਿੱਚ ਕੋਈ ਵੀ ਚੀਜ਼ ਪਾਉਣੀ ਆ ਤਾਂ ਪਹਿਲਾਂ ਸਾਨੂੰ ਜਿਹੜਾ ਉਹ ਮੁੱਦੇ ਦੇ ਉੱਤੇ ਸਰਵੇ ਕਰਾਉਣਾ ਚਾਹੀਦਾ ਨਾ ਕਿ ਕੀ ਕੁੜੀਆਂ ਦੀ ਜ਼ਰੂਰਤ ਹੈ, ਕਿ ਅਸੀਂ ਐਵੇਂ ਸਿਰਫ ਇਲੈਕਸ਼ਨ ਜਿੱਤਣ ਦੇ ਲਈ ਇਹ ਜਿਹੜਾ ਵੱਡਾ ਮੁੱਦਾ ਬਣਾ ਦਿੰਦੇ। ਹੁਣ ਇੱਕ ਹੋਰ ਗੱਲ ਹੈ ਨਾ, ਉਹਨਾਂ ਦੇ ਮੈਨੀਫੈਸਟੋ ਦੇ ਵਿੱਚ 15 ਤੋਂ 20 ਜਿਹੜੇ ਉਹ ਪੁਆਇੰਟ ਸੀ, ਇੱਕ ਵੀ ਪੁਆਇੰਟ ਤੇ ਕੰਮ ਨਹੀਂ ਹੋਇਆ। ਹੁਣ ਕਹਿੰਦੇ ਜੀ ਅਸੀਂ ਜਿਹੜੇ ਫੈਸਟ ਆ ਉਹ ਨਹੀਂ ਕਰਾਵਾਂਗੇ। ਫੈਸਟ ਨਾ ਕਰਾਉਣ ਤੇ ਇਹਦੇ ਵਿੱਚ ਅਥਾਰਟੀ ਦਾ ਕੀ ਨੁਕਸਾਨ ਆ ਜਾਂ ਪ੍ਰੈਜ਼ੀਡੈਂਟ ਦਾ ਕੀ ਨੁਕਸਾਨ ਆ? ਨੁਕਸਾਨ ਤਾਂ ਬੱਚਿਆਂ ਦਾ ਜੀ। ਇੱਕ ਬੱਚਾ ਇਕੱਲਾ ਇੱਥੇ ਪੜ੍ਹਨ ਲਈ ਨਹੀਂ ਆਉਂਦਾ, ਇੱਥੇ ਪੋਲਿਟਿਕਸ ਲਈ ਆਉਂਦਾ, ਇੱਥੇ ਐਕਸਟਰਾ ਕਰਿਕੂਲਮ ਐਕਟੀਵਿਟੀਜ਼ ਲਈ ਆਉਂਦਾ। ਇੱਥੇ ਬਹੁਤ ਸਾਰੇ ਸਤਿੰਦਰ ਸਰਤਾਜ ਵਰਗੇ ਸਿੰਗਰ ਬਣ ਕੇ ਗਏ ਨੇ, ਉਹਨਾਂ ਨੇ ਇਹਨਾਂ ਸਟੇਜਾਂ ਤੇ ਗਾਇਆ। ਜੇ ਸਾਡੇ ਕੋਲ ਫੈਸਟ ਹੀ ਨਹੀਂ ਹੋਣਗੇ ਤੇ ਅਸੀਂ ਗਾਵਾਂਗੇ ਕਿੱਥੇ? ਅਸੀਂ ਆਪਣੀ ਰਿਪਰੈਜ਼ੈਂਟੇਸ਼ਨ ਕਿੱਥੋਂ ਦੇਵਾਂਗੇ? ਸਾਡਾ ਯੂਥ ਫੈਸਟੀਵਲ ਕਿੱਥੋਂ ਚੱਲੇਗਾ? ਸਾਡੇ ਜਿਹੜੇ ਹੋਰ ਬੱਚੇ ਨੇ, ਕਵੀ ਨੇ ਜਾਂ ਜਿਹੜੇ ਹੋਰ ਪੇਂਟਿੰਗ ਕਰਦੇ ਨੇ, ਇੰਨੇ ਸਾਰੇ ਫੈਸਟ ਹੁੰਦੇ ਨੇ, ਉਹਨਾਂ ਵਿੱਚ ਉਹਨੂੰ ਕਹਿੰਦੇ ਅਸੀਂ ਫੈਸਟ ਨਹੀਂ ਕਰਾਵਾਂਗੇ। ਪਹਿਲੀ ਕੌਂਸਲ ਹੈ ਮੈਮ ਜਿਹਦੇ ਵਿੱਚ ਹਾਲੇ ਤੱਕ 7 ਮਹੀਨੇ ਲੰਘਣ ਦੇ ਬਾਵਜੂਦ, 6 ਮਹੀਨੇ, ਇੱਕ ਵੀ ਫੈਸਟ ਨਹੀਂ ਹੋਇਆ। ਅੱਜ ਤੱਕ ਕਦੀ ਇਦਾਂ ਨਹੀਂ ਹੋਇਆ। ਕਰੋਨਾ ਕਾਲ 'ਚ ਪਿਛਲੇ ਸਾਲ ਵੀ ਅਸੀਂ ਨਵੰਬਰ ਦੇ ਮਹੀਨੇ 'ਚ ਜੇ ਗੱਲ ਕਰੀਏ ਤੇ ਜਾ ਕੇ ਫੈਸਟ ਕਰਾਏ ਸੀ। ਸਾਡੀ ਕੌਂਸਲ ਇਹ ਤੋਂ ਜ਼ਿਆਦਾ ਲੇਟ ਬਣੀ ਸੀ, ਉਹਦੇ ਬਾਵਜੂਦ ਦੋ ਫੈਸਟ ਹੋ ਗਏ ਸੀ ਦਸੰਬਰ ਤੋਂ ਪਹਿਲਾਂ। ਦੋ ਫੈਸਟ ਜਾ ਕੇ ਜੇ ਫੈਬਰੀ ਤੇ ਮਾਰਚ ਦੇ ਵਿੱਚ ਹੋਏ। ਪਹਿਲੀ ਕੌਂਸਲ ਆ ਜਿਹਦੇ ਵਿੱਚ ਹਾਲੇ ਤੱਕ ਇੱਕ ਫੈਸਟ ਨਹੀਂ ਹੋਇਆ ਔਰ ਇਹ ਮੁੱਦਾ ਉਠਾਇਆ ਜਾ ਰਿਹਾ। ਵੇਖੋ, ਮੈਂ ਕਹਿੰਦਾ ਜੀ ਉਹਦੀ ਜਗ੍ਹਾ ਤੇ ਫਿਰ ਉਹੀ ਗੱਲ ਆਉਂਦੀ ਹੈ ਜੀ, ਉਹਨਾਂ ਨੂੰ ਮੈਡੀਕਲ ਫੈਸਿਲਿਟੀਜ਼ ਦਿਓ। ਹੁਣ ਸਾਡੇ ਬਹੁਤ ਸਾਰੇ ਟੀਚਰਸ ਨੇ, ਉਹ ਵੀ ਲੇਡੀਜ਼ ਨੇ, ਉਹ ਕੱਲ੍ਹ ਨੂੰ ਕਹਿਣਗੇ ਜੀ ਅਸੀਂ ਵੀ ਇਸ ਦੀ ਚੀਜ਼ ਦੇ ਲਈ ਛੁੱਟੀ ਚਾਹੀਦੀ ਹੈ ਸਾਨੂੰ। ਸਾਡੇ ਜਿਹੜਾ ਐਡਮਿਕ ਸਟਾਫ ਹੈ ਜਿਹੜਾ, ਉਹਦੇ ਵਿੱਚ 50-60% ਜਿਹੜੀਆਂ ਲੇਡੀਜ਼ ਨੇ ਉਹ ਕੰਮ ਕਰਨੀਆਂ ਨੇ। ਫਿਰ ਕੱਲ੍ਹ ਨੂੰ ਹਰ ਜਗ੍ਹਾ ਤੇ, ਪਹਿਲੀ ਗੱਲ ਇਹ ਕਿ ਮੈਡੀਕਲ ਲੀਵ ਆਲਰੇਡੀ ਹੈਗੀ ਆ ਮੈਮ, ਉਹਦੇ ਉੱਤੇ ਵਰਕ ਕਰਨਾ ਚਾਹੀਦਾ ਕਿ ਜੇ ਕਿਸੇ ਨੂੰ ਜੋ ਪ੍ਰੋਬਲਮ ਆਉਂਦੀ ਹੈ ਤਾਂ ਉਹ ਮੈਡੀਕਲ ਲੀਵ ਲਈ ਜਿਹੜੀ ਉਹ ਲੈ ਸਕਦਾ ਹੈ। ਬਾਕੀ ਇਹਦੀ ਜਗ੍ਹਾ ਪੈਡਸ ਵਗੈਰਾ ਦੀ, ਔਰ ਸਭ ਤੋਂ ਵੱਡੀ ਗੱਲ ਮੈਮ, ਵਾਸ਼ਰੂਮ ਵਧੀਆ ਹੋਣੇ ਚਾਹੀਦੇ। ਹੁਣ ਤੁਸੀਂ ਇੱਕ ਚੀਜ਼ ਦੇਖੋ ਕਿ ਡਿਪਾਰਟਮੈਂਟ, ਇੱਕ ਡਿਪਾਰਟਮੈਂਟ ਦਿਖਾ ਦਿਓ ਜਿੱਥੇ
ਤੇ ਫਿਰ ਉਹ ਚੀਜ਼ਾਂ ਇੱਥੇ ਹੈਗੀਆਂ ਨੇ, ਭਾਵੇਂ ਸੈਮੀਨਾਰ ਹੋਵੇ, ਹੈਲਥ ਇਸ਼ੂਜ਼ ਦੇ ਰਿਲੇਟਡ ਜਿਹੜਾ ਕੰਮ ਯੂਨੀਵਰਸਿਟੀ ਦੇ ਵਿੱਚ ਕਰਨਾ, ਕਿਉਂਕਿ ਅਸੀਂ ਹੋਸਟਲ ਦੇ ਵਾਸ਼ਰੂਮਸ ਦੇਖੇ ਸੀਗੇ ਪਿਛਲੀ ਵਾਰੀ, ਅਸੀਂ ਉਹਦੇ ਉੱਤੇ ਸਟੋਰੀ ਵੀ ਕੀਤੀ, ਅਸੀਂ ਦੇਖਿਆ ਕਿ ਕਿੰਨੇ ਮਾੜੇ ਹਾਲਾਤਾਂ ਦੇ ਵਿੱਚ ਨੇ। ਤੁਹਾਨੂੰ ਲੱਗਦਾ ਉਹ ਚੀਜ਼ਾਂ ਇੱਥੇ ਮੁਹੱਈਆ ਕਰਾਈਆਂ ਜਾ ਸਕਦੀਆਂ ਨੇ ਜਾਂ ਹਾਲਾਤ ਉੱਥੇ ਦਿਸ ਰਹੇ ਨੇ ਕਿਤੇ?
ਮੈਮ, ਇਹੀ ਤਾਂ ਗੱਲ ਹੈ ਨਾ, ਲੀਵ ਦੀ ਜਗ੍ਹਾ ਤੇ ਇਹਦੇ ਉੱਤੇ ਐਕਸ਼ਨ ਲੈਣਾ ਚਾਹੀਦਾ, ਇਹਦੇ ਉੱਤੇ ਡਿਬੇਟ ਕਰਨੀ ਚਾਹੀਦੀ ਹੈ ਕਿ ਸਾਨੂੰ ਵਧੀਆ ਵਾਸ਼ਰੂਮ ਦਿਓ, ਸਾਨੂੰ ਵਧੀਆ ਜਿਹੜੀ ਮੈਡੀਕਲ ਫੈਸਿਲਿਟੀ ਦਿਓ, ਸੈਮੀਨਾਰ ਕਰਾਓ। ਬੱਚੀਆਂ ਜਿਹੜੀਆਂ ਲੜਕੀਆਂ ਨੇ ਉਹਨਾਂ ਨੂੰ ਇਹ ਸਮਝਾਇਆ ਜਾਵੇ ਕਿ ਇਹ ਜਿਹੜੀ ਨੈਚੁਰਲ ਪ੍ਰੋਸੈਸ ਹੈਗਾ, ਇਹਦੇ ਨਾਲ ਤੁਸੀਂ ਵਧੀਆ ਤਰੀਕੇ ਨਾਲ ਡੀਲ ਕਿਵੇਂ ਕਰ ਸਕਦੇ ਹੋ, ਵਧੀਆ ਤਰੀਕੇ ਨਾਲ ਆਪਣੇ ਨੂੰ ਰੱਖ ਸਕਦੇ ਹੋ ਜੇ ਵਧੀਆ ਵਾਸ਼ਰੂਮ ਹੋਣਗੇ। ਹੁਣ ਤੁਸੀਂ ਇੱਕ ਵੀ ਡਿਪਾਰਟਮੈਂਟ ਜਾ ਕੇ ਚੈੱਕ ਕਰ ਲਓ, ਨਾ ਤਾਂ ਵਾਸ਼ਰੂਮ ਫੈਸਿਲਿਟੀ ਆ, ਨਾ ਕੋਈ ਮੈਡੀਕਲ ਫੈਸਿਲਿਟੀ ਆ ਔਰ ਨਾ ਹੀ ਮੈਮ ਕਿਤੇ ਵੈਂਡਿੰਗ ਮਸ਼ੀਨ ਲੱਗੀ ਹੋਈ ਹੈ ਕਿ ਜਿੱਥੋਂ
ਕੀ ਤੁਹਾਨੂੰ ਲੱਗਦਾ ਕਿ ਇਹਦੇ ਉੱਤੇ ਰਲ ਕੇ, ਕਿਉਂਕਿ ਜਿੰਨੀਆਂ ਵੀ ਪਾਰਟੀਆਂ ਨੇ, ਜਿੰਨੇ ਵੀ ਲੀਡਰ ਬਣਾਏ ਗਏ ਨੇ, ਕਿਉਂਕਿ ਸਟੂਡੈਂਟ ਪੋਲਿਟਿਕਸ ਅਸੀਂ ਕਹਿੰਦੇ ਆ ਸਟੂਡੈਂਟ ਪੋਲਿਟਿਕਸ ਆ, ਲੇਕਿਨ ਇਹ ਵੱਡੇ ਪੱਧਰ ਦੀ ਪੋਲਿਟਿਕਸ ਹੁੰਦੀ ਹੈ, ਇੱਥੋਂ ਹੀ ਬੱਚੇ ਨਿਕਲ ਕੇ ਜਾਂਦੇ ਨੇ।
ਜੀ ਬਿਲਕੁਲ, ਜੀ ਜੀ ਜੀ
ਲੇਕਿਨ ਜੇਕਰ ਅਸੀਂ ਸਟੂਡੈਂਟਸ ਦਾ ਕੰਮ ਪਹਿਲਾਂ ਕਰਾਂਗੇ, ਬਾਅਦ ਚੋਂ ਮਸਲੇ ਹੱਲ ਹੋਣਗੇ। ਤੁਹਾਨੂੰ ਲੱਗਦਾ ਕਿ ਇਹ ਜਿਹੜੇ ਮਸਲੇ ਨੇ ਪੰਜਾਬ ਯੂਨੀਵਰਸਿਟੀ ਦੇ, ਉਹਨਾਂ ਦੇ ਵਿੱਚ ਸਾਰੀ ਪਾਰਟੀਆਂ ਨੂੰ ਇਕੱਠੇ ਖੜ ਕੇ ਇਹ ਮੁੱਦਿਆਂ ਤੇ ਲੜਨਾ ਚਾਹੀਦਾ? ਕਿਉਂਕਿ ਵਾਈਸ ਚਾਂਸਲਰ ਕੋਲ ਜਾਓ, ਉਹ ਪੱਲਾ ਝਾੜ ਜਾਂਦੇ ਨੇ ਕਿ ਨਹੀਂ, ਇਹ ਸਰਕਾਰ ਨੇ ਕਹਿ ਦਿੱਤਾ।
ਜੀ ਬਿਲਕੁਲ ਜੀ।
ਸਰਕਾਰ ਕੋਲ ਜਾਓ, ਕਹਿੰਦੇ ਅਸੀਂ ਕਰ ਰਹੇ ਹਾਂ, ਲੇਕਿਨ ਫਿਰ ਵੀ ਕਿਤੇ ਹੱਲ ਨਹੀਂ ਨਿਕਲ ਕੇ ਆਉਂਦਾ।
ਨਹੀਂ ਮੈਮ, ਬਿਲਕੁਲ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਈਵਨ ਅਸੀਂ ਇਕੱਠੇ ਹੋ ਕੇ ਇਹਦੇ ਉੱਤੇ ਉੱਪਰ ਤੱਕ, ਆਪਣੀ ਸਰਕਾਰ ਤੱਕ ਵੀ ਗੱਲ ਲੈ ਕੇ ਜਾਵਾਂਗੇ। ਪੰਜਾਬ ਦੇ ਵਿੱਚ ਵੀ ਇਹਦੇ ਉੱਤੇ ਸਾਨੂੰ ਇਹ ਕੰਮ ਕਰਨਾ ਚਾਹੀਦਾ। ਸਾਨੂੰ ਵਾਸ਼ਰੂਮ ਸਾਫ਼ ਦੇ ਲਈ ਜਾਂ ਵੈਂਡਿੰਗ ਮਸ਼ੀਨਾਂ ਦੇ ਲਈ ਡੈਫੀਨੇਟਲੀ ਜਿਹੜਾ ਇਕੱਠੇ ਹੋ ਕੇ ਜਿਹੜਾ ਸਾਨੂੰ ਸਟੈਪ ਲੈਣਾ ਚਾਹੀਦਾ, ਨਾ ਕਿ ਅਸੀਂ ਇਸ ਚੀਜ਼ ਤੇ ਲੜੀਏ ਕਿ ਅਸੀਂ ਛੁੱਟੀ ਦਵਾ ਦਿੱਤੀ ਹੈ ਜੀ, ਕੁੜੀਆਂ ਇਹਦੇ ਨਾਲ ਖੁਸ਼ ਹੋ ਜਾਣਗੀਆਂ। ਈਵਨ ਇਹਦੇ ਨਾਲ ਕੁੜੀਆਂ ਖੁਸ਼ ਨਹੀਂ ਹੈ। ਉਹ ਸਰਵੇ ਦੀ ਗੱਲ ਤੁਸੀਂ ਪਹਿਲਾਂ ਵੀ ਕਰ ਰਹੇ ਸੀ ਕਿ ਕੋਈ ਸਪੋਰਟਿਵ ਡਾਕੂਮੈਂਟ, ਕੋਈ ਡਾਕੂਮੈਂਟ ਨਹੀਂ ਹੈਗਾ।
ਕੋਈ ਸਰਵੇ ਨਹੀਂ ਹੋਇਆ। ਸਰਵੇ ਤੁਸੀਂ ਅੱਜ ਵੀ ਕਰਾ ਕੇ ਦੇਖ ਲਓ। ਸਰਵੇ ਜਿਹੜਾ ਇਹ ਕੁੜੀਆਂ ਕਹਿੰਦੀਆਂ ਕਿ ਸਾਨੂੰ ਬੈਟਰ ਫੈਸਿਲਿਟੀ ਦਿੱਤੀਆਂ ਜਾਣ, ਨਾ ਕਿ ਸਾਨੂੰ ਐਦਾਂ ਕਿਹਾ ਜਾਵੇ ਕਿ ਇਹ ਸਾਡੇ ਲਈ ਇੱਕ ਕਮੀ ਹੈ। ਕੁੜੀਆਂ ਇਹ ਚਾਹੁੰਦੀਆਂ ਕਿ ਸਾਡੇ 'ਚ ਕਮੀ ਨਾ ਸ਼ੋ ਕੀਤੀ ਜਾਵੇ, ਕਿ ਇਹ ਕੋਈ ਨੈਚੁਰਲ ਪ੍ਰੋਸੈਸ ਹੈ, ਕੋਈ ਕਮੀ ਨਹੀਂ, ਅਸੀਂ ਇਹਦੇ ਲੜਨ ਲਈ ਸਮਰੱਥ ਹੈਗੀਆਂ ਵਾ, ਕੋਈ ਪ੍ਰੋਬਲਮ ਨਹੀਂ ਹੈਗੀ ਇਹੋ ਜਿਹੀ। ਬਸ ਮੈਡੀਕਲ ਫੈਸਿਲਿਟੀ ਜਿਹੜੀ ਆ ਬੈਟਰ ਕਰ ਦਿੱਤੇ ਜਾਣ, ਹਰ ਹੋਸਟਲ 'ਚ ਵੈਂਡਿੰਗ ਮਸ਼ੀਨ ਹੋਵੇ। ਹੁਣ ਆ ਜਿਹੜੇ ਡਿਪਾਰਟਮੈਂਟ ਆ, ਐਮਰਜੈਂਸੀ ਦੇ ਵਿੱਚ ਕੋਈ ਮੈਡੀਕਲ ਸ਼ਾਪ ਨਹੀਂ ਹੈਗੀਆਂ ਉੱਥੇ, ਇੱਕ ਹੀ ਮੈਡੀਕਲ ਸ਼ਾਪ ਹੈ ਸਾਡੀ ਪੀਯੂ ਦੇ ਵਿੱਚ। ਹੁਣ ਜਿੱਦਾਂ ਸਾਊਥ ਦੇ ਵਿੱਚ ਅਸੀਂ ਪਿਛਲੀ ਵਾਰੀ ਬੜੀ ਜੱਦੋ-ਜਹਿਦ ਦੇ ਬਾਅਦ ਮੈਡੀਕਲ ਸ਼ਾਪ ਜਿਹੜੀ ਓਪਨ ਕਰਵਾਈ ਆ, ਹੁਣ ਓਪਨ ਹੋਣ ਜਾ ਰਹੀ ਹੈ। ਤੇ ਇਹੋ ਜਿਹੀਆਂ ਜਿਹੜੀਆਂ facilities, vending machine, paid vending machine ਲਗਾ ਦੇਣ ਥੋੜ੍ਹੇ ਜਿਹੇ ਨੋਮੀਨਲ ਚਾਰਜੇਸ ਦੇ ਉੱਤੇ, ਵੀ ਜੇ ਕਿਤੇ ਲੜਕੀ ਜਿਹੜੀ ਐਮਰਜੈਂਸੀ 'ਚ ਜਾ ਕੇ 14 ਸੈਕਟਰ ਦੇ ਵਿੱਚੋਂ ਜਿਹੜਾ ਜਾਂ ਕਿਤੇ ਹੋਰ ਨਹੀਂ ਪੈਡ ਲੈ ਕੇ ਆ ਪਾ ਰਹੇ, ਤੇ ਇਹ ਵੈਂਡਿੰਗ ਮਸ਼ੀਨ ਤੋਂ ਲਿਆ ਜਾਵੇ। ਇਹੋ ਜਿਹੇ ਕੰਮ ਕਰਨੇ ਚਾਹੀਦੇ ਆ।
ਬਿਲਕੁਲ, ਦੇਖੋ, ਅਸੀਂ ਗੱਲਬਾਤ ਕਰ ਰਹੇ ਹਾਂ ਪੰਜਾਬ ਯੂਨਿਵਰਸਿਟੀ ਦੇ ਵਿੱਚ ਬਿਲਕੁਲ ਇਹ ਮਸਲਾ ਬਹੁਤ ਜ਼ਿਆਦਾ ਭਖਦਾ ਜਾ ਰਿਹਾ ਔਰ ਇਹ ਭਖਦਾ ਮਸਲਾ ਕਿੱਥੇ ਤੱਕ ਪਹੁੰਚੇਗਾ, ਇੱਕ ਬਹੁਤ ਵੱਡਾ ਸਵਾਲ ਹੈ। ਲੇਕਿਨ ਜਿਹੜੀ ਵਾਈਸ ਪ੍ਰੈਜ਼ੀਡੈਂਟ ਹੈਗੀ ਇਸ ਵਕਤ, ਜਿਹਨੂੰ ਚੁਣਿਆ ਗਿਆ ਯੂਨੀਵਰਸਿਟੀ ਦੇ ਵੱਲੋਂ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ, ਕੀ ਪੱਖ ਹੈ ਔਰ ਕਿਉਂ ਜਿਹੜਾ ਇਹ ਪ੍ਰਸਤਾਵ ਰੱਖਿਆ ਗਿਆ ਉਹਨੂੰ ਰੱਦ ਕਰ ਦਿੱਤਾ ਗਿਆ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.